ਸਭ ਤੋਂ ਪਹਿਲਾਂ ਪਾਓ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੂਸਰੇ ਦਿਨ ਵੀ ਜਿਹੜਾ ਚੰਦ ਭਾਨ ਦੇ ਮਜ਼ਦੂਰਾਂ ਨੂੰ ਇਨਸਾਫ ਦਿਵਾਉਣ ਦੇ ਲਈ ਐਸਐਸਪੀ ਦਫ਼ਤਰ ਦੇ ਅੱਗੇ ਮੋਰਚਾ ਚੱਲ ਰਿਹਾ, ਪਰ ਪ੍ਰਸ਼ਾਸਨ ਦਾ ਜੋ ਰਵੱਈਆ ਪਹਿਲਾਂ ਵਾਲਾ ਹੀ ਹਾਲੇ ਵੀ ਚੱਲ ਰਿਹਾ ਕਿ ਕੋਈ ਇਹ ਨਹੀਂਗਾ ਕਿ ਉਹਨਾਂ ਦੇ ਕੰਨ ਤੇ ਕੋਈ ਜੂੰ ਸਰਕੀ ਹੋਵੇ ਜਾਂ ਉਹ ਇਸ ਪਾਸੇ ਆ ਰਹੇ ਹੋਣ ਕਿ ਜਿਹੜਾ ਮਜ਼ਦੂਰਾਂ ਨੂੰ ਉਹ ਇਨਸਾਫ ਦਿੱਤਾ ਜਾਵੇ। ਮੇਰੇ ਤੋਂ ਪਹਿਲਾਂ ਵੀ ਬੁਲਾਰੇ ਸਾਥੀ ਬੋਲ ਕੇ ਗਏ ਆ, ਸਾਰਿਆਂ ਨੇ ਇਹ ਗੱਲ ਦੱਸੀ ਵੀ ਆ। ਬਾਈ ਬੈਠ ਜਾ ਤੂੰ, ਕੋਈ ਨਹੀਂ, ਇਹਨੂੰ ਵੀ ਬੰਦ ਕਰ ਲਾ ਭਾਵੇਂ। ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਲਗਾਤਾਰ ਜਿਹੜੀ ਮਜ਼ਦੂਰਾਂ ਨੂੰ ਦਬਾਉਣ ਵਾਲੇ ਪਾਸੇ ਲੱਗੀ ਹੋਈ ਆ। ਕਿ ਮਜ਼ਦੂਰਾਂ ਦੇ ਨਾਲ ਜਿੰਨੇ ਵੀ ਵਾਅਦੇ ਕੀਤੇ, ਚਾਹੇ ਉਹ ਭਗਵੰਤ ਮਾਨ ਹੀ ਹੋਵੇ, ਉਹ ਲਗਾਤਾਰ ਜਿਵੇਂ ਮਜ਼ਦੂਰ ਜਥੇਬੰਦੀਆਂ ਨੂੰ ਲਗਭਗ ਅੱਠ ਦਸ ਵਾਰ ਮੀਟਿੰਗਾਂ ਦੇ ਕੇ ਮੀਟਿੰਗ ਦੇ ਵਿੱਚ ਮਿਲਣ ਵਾਸਤੇ ਨਹੀਂ ਆਉਂਦੇ, ਉਹਨਾਂ ਦੀਆਂ ਮੰਗਾਂ ਮਸਲਿਆਂ ਦਾ ਹੱਲ ਤਾਂ ਕੀ ਕਰਨਾ। ਪਿਛਲੇ ਦਿਨੀ ਵੀ ਆਪਾਂ ਦੇਖਿਆ ਕਿ ਮਜ਼ਦੂਰ ਆਪਣੇ ਹੱਕਾਂ ਦੇ ਲਈ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਸੱਦੇ ਤਹਿਤ ਜਿਹੜਾ ਉਹ ਆਪਣੇ ਹਿੱਸੇ ਦੀਆਂ ਜ਼ਮੀਨਾਂ ਲੈਣ ਵਾਸਤੇ ਜਦੋਂ ਸੰਘਰਸ਼ ਦੇ ਮੈਦਾਨ ਦੇ ਵਿੱਚ ਉਤਰੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਪੁਲਿਸ ਲਾ ਕੇ ਵੱਡੀ ਗਿਣਤੀ ਦੇ ਵਿੱਚ ਮਜ਼ਦੂਰਾਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਭੇਜਿਆ ਗਿਆ। ਚੰਦ ਭਾਨ ਦੇ ਵਿੱਚ ਜਿਹੜੀ ਘਟਨਾ ਵਾਪਰੀ ਆ, ਲਗਾਤਾਰ ਉਹਦੇ ਵਾਸਤੇ ਇਨਸਾਫ ਦੀ ਮੰਗ ਕਰਦੇ ਆ ਰਹੇ ਆ ਤੇ ਇਸ ਘਟਨਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਜਿਹੜੀ ਉਹ ਮਜ਼ਦੂਰਾਂ ਨੂੰ ਇਨਸਾਫ ਨਹੀਂ ਲੈਣ ਦੇ ਰਹੀ।
ਐਮਐਲਏ ਅਮੋਲਕ ਸਿੰਘ ਆ ਜਿਹੜਾ, ਉਹ ਲਗਾਤਾਰ ਇਹ ਚਾਹੁੰਦਾ ਕਿ ਚੰਦ ਭਾਨ ਦੇ ਮਜ਼ਦੂਰਾਂ ਨੂੰ ਦਬਾ ਕੇ ਰੱਖਣਾ ਤੇ ਚੰਦ ਭਾਨ ਦੇ ਗਮਦੂਰ ਹਰਾਂ ਨੂੰ ਜਿਹੜਾ ਜਿਹੜੇ ਉਹਦੇ ਆਕਾ ਬਣੇ ਹੋਏ ਨੇ ਵੀ ਉਹਨਾਂ ਨੂੰ ਨੀਵੇਂ ਨਹੀਂ ਹੋਣ ਦੇਣਾ। ਪਰ ਅਸੀਂ ਦੱਸਣਾ ਚਾਹੁੰਦੇ ਐਕਸ਼ਨ ਕਮੇਟੀ ਵੱਲੋਂ ਕਿ ਜਿਸ ਤਰ੍ਹਾਂ ਦੀਆਂ ਹਰਕਤਾਂ ਅਮੋਲਕ ਸਿੰਘ ਕਰ ਰਿਹਾ, ਹੋ ਸਕਦਾ ਹੋ ਵੀ ਕੀ ਸਕਦਾ, ਕਲੀਅਰ ਹੀ ਹੈ ਜੇ ਕਹਿ ਦਈਏ ਤੇ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿੰਨੀ ਵੀ ਲੜਾਈ ਆ, ਜਿੰਨਾ ਵੀ ਸੰਘਰਸ਼ ਆ, ਉਹ ਸਾਰੇ ਦਾ ਸਾਰਾ ਸੰਘਰਸ਼ ਅਮੋਲਕ ਸਿੰਘ ਦੇ ਘਰ ਵੱਲ ਨੂੰ ਵੀ ਜਿਹੜਾ ਉਹ ਸੇਧਤ ਹੋ ਸਕਦਾ ਤੇ ਉਹਦਾ ਜਿਹੜਾ ਮੇਨ ਨਿਸ਼ਾਨਾ ਉਹ ਅਮੋਲਕ ਸਿੰਘ ਹੀ ਹੋ ਸਕਦਾ, ਕਿਉਂਕਿ ਜਿਸ ਤਰੀਕੇ ਨਾਲ ਇਹ ਗੁੰਡਾਗਰਦੀ ਤੇ ਉਤਰਿਆ ਹੋਇਆ ਕਿ ਗੁੰਡਿਆਂ ਦਾ ਸਾਥ ਦੇ ਰਿਹਾ, ਗੁੰਡਾਗਰਦੀ ਕਰਵਾ ਰਿਹਾ ਲੋਕਾਂ ਦੇ ਨਾਲ, ਤੇ ਉਸ ਤਰੀਕੇ ਨਾਲ ਹੀ ਇਹਨੂੰ ਮੂੰਹ ਤੋੜਵਾਂ ਜਵਾਬ ਆ ਜਿਹੜਾ ਉਹ ਦਿੱਤਾ ਜਾਊਗਾ। ਮੇਰੇ ਤੋਂ ਪਹਿਲਾਂ ਵੀ ਸਾਥੀ ਬੋਲ ਰਹੇ ਸੀਗੇ ਕਿ ਸਰਕਾਰੀ ਵਕੀਲ ਆ ਜਿਹੜੀ ਉਹ ਅੱਜ ਵੀ ਗਮਦੂਰ ਹਰਾਂ ਦੇ ਪੱਖ ਦੇ ਵਿੱਚ ਬੋਲੀ। ਉੱਥੇ ਡਰਾਮਾ ਪੁਲਿਸ ਨੇ ਵੀ ਕੀਤਾ, ਇੱਕ ਆਪਦਾ ਲੁੰਗ ਲਾਣਾ ਇੱਥੋਂ ਭੇਜਿਆ ਇਹ ਕਹਿ ਕੇ ਕਿ ਅਸੀਂ ਤਾਂ ਮਜ਼ਦੂਰਾਂ ਦੇ ਪੱਖ ਦੇ ਵਿੱਚ ਆ, ਅਸੀਂ ਮਜ਼ਦੂਰਾਂ ਦੀ ਗੱਲ ਉੱਥੇ ਕਰਾਂਗੇ ਤੇ ਗਮਦੂਰ ਹਰਾਂ ਦੀਆਂ ਜਿਹੜੀਆਂ ਜ਼ਮਾਨਤਾਂ ਉਹ ਰਿਜੈਕਟ ਕਰਾਵਾਂਗੇ। ਇਹ ਗੱਲਾਂ ਐਸਐਸਪੀ, ਡੀਆਈਜੀ ਇਹ ਸਾਰੇ ਆਮ ਹੀ ਕਰਦੇ ਰਹੇ ਆ। ਤੇ ਅੱਜ ਜੋ ਹੋਇਆ, ਜੋ ਉੱਥੇ ਅਦਾਲਤ ਦੇ ਵਿੱਚ ਬਹਿਸ ਹੋਈ ਜਾਂ ਚਰਚਾ ਹੋਈ, ਤੇ ਜਿਹੜੀ ਵਕੀਲ ਬਾਰੇ ਅਸੀਂ ਇਹਨਾਂ ਨੂੰ ਲਗਾਤਾਰ ਕਹਿ ਰਹੇ ਸੀ ਕਿ ਆ ਤੁਹਾਡੀ ਸਰਕਾਰੀ ਵਕੀਲ ਹੈ ਜਿਹੜੀ, ਉਹ ਜਿਹੜੀ ਗੱਲਬਾਤ ਉੱਥੇ ਕਰਦੀ ਆ ਉਹ ਗਮਦੂਰ ਹਰਾਂ ਦੇ ਪੱਖ ਦੇ ਵਿੱਚ ਕਰਦੀ ਆ, ਤੇ ਤੁਸੀਂ ਗੱਲਾਂ ਸਾਡੇ ਕੋਲੇ ਹੋਰ ਕਰਦੇ ਹੋ ਕਿ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਸਾਨੂੰ ਲੱਗਦਾ ਨਹੀਂ ਕੁਛ ਜਿਸ ਤਰ੍ਹਾਂ ਤੁਹਾਡੀਆਂ ਵਕੀਲ ਦੀਆਂ ਗੱਲਾਂ ਨੇ ਤੁਹਾਡੀਆਂ।
ਤੇ ਐਕਸ਼ਨ ਕਮੇਟੀ ਨਾਲ ਵਾਅਦੇ ਕਰਦੇ ਸੀ ਕਿ ਅਸੀਂ ਉਹ ਵਕੀਲ ਬਦਲਾ ਦਾਂਗੇ, ਹੋਰ ਵਕੀਲ ਲਾ ਕੇ ਤੇ ਗਮਦੂਰ ਹਰਾਂ ਦੀਆਂ ਜ਼ਮਾਨਤਾਂ ਜਿਹੜੀਆਂ ਉਹ ਰਿਜੈਕਟ ਕਰਾਵਾਂਗੇ। ਚਲੋ, ਹਜੇ ਫੈਸਲਾ ਤਾਂ ਉਹਦੇ ਤੇ ਕੋਈ ਨਹੀਂ ਆਇਆ, ਜ਼ਮਾਨਤ ਉਹਦੀ ਰਿਜੈਕਟ ਹੁੰਦੀ ਆ, ਮਨਜ਼ੂਰ ਹੁੰਦੀ, ਕੀ ਹੁੰਦਾ। ਪਰ ਜਿਹੜੀ ਕੜੀ ਇਹਨਾਂ ਦੀ ਸਰਕਾਰੀ ਵਕੀਲ ਨੇ ਉੱਥੇ ਘੋਲੀ ਆ, ਜਿਹਦੇ ਅੱਖਾਂ ਦੇ ਉੱਤੇ ਨੀਲੇ ਨੋਟਾਂ ਦੀ ਜਿਹੜੀ ਉਹ ਪੱਟੀ ਚੜ੍ਹੀ ਹੋਈ ਆ, ਜਿਹੜੀ ਗਮਦੂਰਕਿਆਂ ਨੇ ਹਰਾਮ ਦੀ ਕਮਾਈ ਕੀਤੀ ਹੋਈ ਆ, ਉਹਦੇ ਵਿੱਚੋਂ ਹਿੱਸਾ ਜਿਹੜਾ ਉਹ ਸਰਕਾਰੀ ਵਕੀਲ ਦੇ ਘਰੇ ਵੀ ਪਹੁੰਚਿਆ ਹੋਇਆ ਤੇ ਉਹ ਪਹੁੰਚਿਆ ਫਰੀਦਕੋਟ ਦੀ ਪੁਲਿਸ ਦੇ ਰਾਹੀਂ ਆ। ਉਹ ਹਿੱਸਾ ਪਹੁੰਚਿਆ ਜੈਤੋ ਦੇ ਐਮਐਲਏ ਅਮੋਲਕ ਸਿੰਘ ਦੇ ਰਾਹੀਂ ਆ। ਪੁਲਿਸ ਇੱਕ ਪਾਸੇ ਕਹਿੰਦੀ ਆ ਕਿ ਅਸੀਂ ਤਾਂ ਉੱਥੇ ਲਿਖ ਕੇ ਦੇਤਾ ਕਿ ਅਮੋ ਜਿਹੜੇ ਚੰਦ ਭਾਨ ਦੇ ਵਿੱਚ ਮਜ਼ਦੂਰ ਉਹ ਸੰਘਰਸ਼ ਕਰ ਰਹੇ ਸੀਗੇ ਆਪਦੇ ਮਸਲੇ ਨੂੰ ਲੈ ਕੇ, ਤੇ ਗਮਦੂਰ ਹਰਾਂ ਨੇ ਧਰਨੇ ਦੇ ਉੱਪਰ ਬੈਠੇ ਲੋਕਾਂ ਦੇ ਉੱਪਰ ਗੋਲੀਆਂ ਚਲਾਈਆਂ, ਲੋਕ ਫੱਟੜ ਹੋਏ, ਸਾਨੂੰ ਉੱਥੇ ਜਿਹੜੇ ਖਾਲੀ ਖੋਲ ਵੀ ਮਿਲ ਗਏ ਤੇ ਅਸੀਂ ਅਦਾਲਤ 'ਚ ਇਹ ਕਿਹਾ ਕਿ ਇਹ ਬੰਦੇ ਸਾਨੂੰ ਲੋੜੀਂਦੇ ਆ, ਅਸੀਂ ਇਹਨਾਂ ਤੋਂ ਪਤਾ ਕਰਨਾ ਕਿ ਉਹ ਅਸਲਾ ਕਿੱਥੇ ਆ ਜਿਹਦੇ ਨਾਲ ਤੁਸੀਂ ਗੋਲੀਆਂ ਚਲਾਈਆਂ। ਪੁਲਿਸ ਇਹ ਵੀ ਦਾਅਵਾ ਕਰਦੀ ਆ ਕਿ ਅਸੀਂ ਕਿਹਾ ਕਿ ਅਸੀਂ ਇਹਨਾਂ ਤੋਂ ਪਤਾ ਕਰਨਾ ਕਿ ਲੋਕਾਂ ਨੂੰ ਕਿਉਂ ਮਾਰਨਾ ਚਾਹੁੰਦੇ ਸੀ। ਪੁਲਿਸ ਇਹ ਵੀ ਦਾਅਵਾ ਕਰਦੀ ਕਿ ਅਸੀਂ ਇਹਨਾਂ ਤੋਂ ਪਤਾ ਕਰਨਾ ਕਿ ਇਹਨਾਂ ਦੇ ਨਾਲ ਅਣਪਛਾਤੇ ਬੰਦੇ ਕਿਹੜੇ ਸੀ। ਪਰ ਇਹਨਾਂ ਦੀ ਜਿਹੜੀ ਸਰਕਾਰੀ ਵਕੀਲ ਆ, ਜਿਹੜੀ ਜੇ ਪੁਲਿਸ ਚਾਹੁੰਦੀ ਹੁੰਦੀ ਕਿ ਅਸੀਂ ਗਮਦੂਰ ਹਰਾਂ ਨੂੰ ਗ੍ਰਿਫਤਾਰ ਕਰਨਾ, ਉਹਨਾਂ ਦਾ ਅਸਲਾ ਜ਼ਬਤ ਕਰਨਾ, ਉਹਨਾਂ ਤੋਂ ਪਤਾ ਕਰਨਾ ਕਿ ਤੁਸੀਂ ਕਿਉਂ ਲੋਕਾਂ ਦੇ ਉੱਪਰ ਗੋਲੀਆਂ ਚਲਾਈਆਂ, ਤੇ ਫਿਰ ਇਹਨਾਂ ਦੀ ਸਰਕਾਰੀ ਵਕੀਲ ਨੇ ਵੀ ਉਹੀ ਕਹਿਣਾ ਸੀ ਜੋ ਇਹਨਾਂ ਦੀ ਪੁਲਿਸ ਕਹਿ ਰਹੀ ਆ। ਪਰ ਜਦੋਂ ਇਹਨਾਂ ਦੀ ਪੁਲਿਸ ਤੇ ਅਮੋਲਕ ਹਰੀ ਨਹੀਂ ਚਾਹੁੰਦੇ ਕਿ ਜਿਹੜੇ ਗਮਦੂਰ ਹਰੀ ਆ ਉਹਨਾਂ ਦੀਆਂ ਜ਼ਮਾਨਤਾਂ ਰਿਜੈਕਟ ਹੋਣ ਜਾਂ ਉਹ ਜੇਲ੍ਹਾਂ ਦੇ ਵਿੱਚ ਜਾਣ, ਜਦੋਂ ਪੁਲਿਸ ਫਰੀਦਕੋਟ ਦੀ ਤੇ ਅਮੋਲਕ ਸਿੰਘ ਨਹੀਂ ਚਾਹੁੰਦਾ ਤੇ ਫਿਰ ਉੱਥੇ ਜਿਹੜੀ ਵਕੀਲ ਆ ਉਹ ਵੀ ਕਿਉਂ ਇਹ ਗੱਲਾਂ ਬੋਲੂਗੀ? ਜਿਹੜਾ ਕੁਝ ਪੁਲਿਸ ਨੇ ਅਦਾਲਤ ਦੇ ਵਿੱਚ ਲਿਖ ਕੇ ਦਿੱਤਾ, ਜਿਹੜਾ ਉਹ ਦਾਅਵਾ ਕਰਦੇ ਆ ਕਿ ਅਸੀਂ ਆਹ ਲਿਖ ਕੇ ਦਿੱਤਾ, ਉਹਦਾ ਇੱਕ ਵੀ ਸ਼ਬਦ ਉਸ ਵਕੀਲਣੀ ਨੇ ਉੱਥੇ ਜਿਹੜਾ ਅਦਾਲਤ ਦੇ ਵਿੱਚ ਨਹੀਂ ਬੋਲਿਆ ਗਿਆ।
ਸਾਰੀ ਬਹਿਸ ਜਿਹੜੀ ਉਹਨੇ ਹੋਰ ਪਾਸੇ ਕੀਤੀ। ਜੋ ਪੁਲਿਸ ਦਾਅਵੇ ਕਰਦੀ ਆ ਕਿ ਅਸੀਂ ਆਹ ਲਿਖ ਕੇ ਦਿੱਤਾ, ਉਹ ਲਿਖ ਕੇ ਦਿੱਤਾ, ਉਹਦੇ ਚੋਂ ਇੱਕ ਸ਼ਬਦ ਵੀ ਨਹੀਂ ਬੋਲਿਆ। ਉਹਨੇ ਉਹ ਬੋਲਿਆ ਜੋ ਗਮਦੂਰ ਨੇ ਕਿਹਾ, ਉਹਨੇ ਉਹ ਬੋਲਿਆ ਜੋ ਅਮੋਲਕ ਸਿੰਘ ਨੇ ਕਿਹਾ ਤੇ ਉਹਨੇ ਉਹ ਬੋਲਿਆ ਜਿਹੜਾ ਐਸਐਸਪੀ ਫਰੀਦਕੋਟ ਨੇ ਕਿਹਾ, ਕਿਉਂਕਿ ਐਸਐਸਪੀ ਫਰੀਦਕੋਟ ਨਹੀਂ ਚਾਹੁੰਦੀ ਗੀ ਕਿ ਗਮਦੂਰ ਹਰਾਂ ਦੀਆਂ ਜ਼ਮਾਨਤਾਂ ਰੱਦ ਹੋਣ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਇਹ ਇਸ ਕਰਕੇ ਨਹੀਂ ਚਾਹੁੰਦੇ ਕਿਉਂਕਿ ਇਸ ਫਰੀਦਕੋਟ ਦੀ ਪੁਲਿਸ ਨੇ ਕੋਲੇ ਖੜ੍ਹ ਕੇ ਮਜ਼ਦੂਰਾਂ ਦੇ ਉੱਪਰ ਗੋਲੀਆਂ ਚਲਵਾਈਆਂ ਨੇ। ਜਦੋਂ ਉਹ ਗੋਲੀਆਂ ਚਲਾ ਰਹੇ ਸੀ ਤੇ ਫਰੀਦਕੋਟ ਦੀ ਪੁਲਿਸ ਥੱਲਿਓਂ ਖੜ੍ਹੀ ਕਹਿੰਦੀ ਸੀ ਕਿ ਸਿੱਧੀਆਂ ਗੋਲੀਆਂ ਚਲਾਓ ਉਹਨਾਂ ਦੇ ਵੱਲ ਨੂੰ, ਹੋਰ ਗੋਲੀਆਂ ਚਲਾਓ, ਤੇ ਅੱਜ ਉਹਨਾਂ ਲੋਕਾਂ ਨੂੰ ਫੜ ਕੇ ਅੰਦਰ ਕਿਵੇਂ ਕਰ ਸਕਦੇ ਆ ਜਿਹੜੇ ਲੋਕ ਤੁਹਾਨੂੰ ਗੋਲੀਆਂ ਦੇ ਨਾਲ ਮਰਵਾਉਣਾ ਚਾਹੁੰਦੇ ਸੀ, ਤੇ ਅੱਜ ਉਹ ਤੁਹਾਨੂੰ ਇਨਸਾਫ ਵੀ ਕਿਵੇਂ ਦੇ ਸਕਦੇ ਆ? ਚਾਹੇ ਇਸ ਮਸਲੇ ਨੂੰ ਤਿੰਨ ਚਾਰ ਮਹੀਨਿਆਂ ਦੇ ਲਾਗੇ ਹੋ ਗਿਆ, ਠੀਕ ਆ, ਤੁਸੀਂ ਸੰਘਰਸ਼ ਦੇ ਰਸਤੇ ਪਏ ਹੋਏ ਹੋ, ਇਨਸਾਫ ਦੀ ਮੰਗ ਕਰ ਰਹੇ ਹੋ, ਪਰ ਤੁਹਾਨੂੰ ਇਨਸਾਫ ਦੇਣ ਦੀ ਥਾਂ ਚਾਰ ਮਹੀਨੇ ਪਹਿਲਾਂ ਜਿਹੜੇ ਤੁਹਾਨੂੰ ਗੋਲੀਆਂ ਮਰਵਾ ਕੇ ਮਾਰਨਾ ਚਾਹੁੰਦੇ ਸੀਗੇ, ਤੇ ਉਹ ਇਨਸਾਫ ਅੱਜ ਵੀ ਉਸੇ ਤਰ੍ਹਾਂ ਦਾ ਤੁਹਾਡੇ ਸਾਹਮਣੇ ਰੱਖਣਗੇ। ਉਹ ਅੱਜ ਵੀ ਨਹੀਂ ਚਾਹੁੰਦੇ ਕਿ ਤੁਹਾਨੂੰ ਇਨਸਾਫ ਮਿਲੇ ਜਾਂ ਤੁਸੀਂ ਬਚੇ ਰਹਿ ਜਾਓ। ਅੱਜ ਵੀ ਉਹ ਤਾਂ ਇਹੀ ਚਾਹੁੰਦੇ ਆ ਕਿ ਕਿਹੜਾ ਵੇਲਾ ਹੋਵੇ, ਇਹ ਸਾਰੇ ਦੇ ਸਾਰੇ ਲੋਕਾਂ ਨੂੰ ਕੋਈ ਨਾ ਕੋਈ ਗੋਲੀ ਆ ਜਿਹੜੀ ਉਹ ਜ਼ਰੂਰ ਮਾਰ ਦੇ, ਕਿਉਂਕਿ ਗੋਲੀ ਚੱਲਣ ਦੇ ਬਾਅਦ ਵੀ ਐਸਐਸਪੀ ਫਰੀਦਕੋਟ ਜਦੋਂ ਚੰਦ ਭਾਨ ਦੇ ਵਿੱਚ ਜਾਂਦੀ ਆ ਤੇ ਉੱਥੇ ਜਾ ਕੇ ਬੋਲਦੀ ਕਿ ਆ ਜਿਹੜੇ ਚਾਲੀ ਪੰਜਾਹ ਬੰਦੇ ਨੇ, ਪਿੰਡ ਵਾਲੇ ਗੁੰਡਿਆਂ ਨੂੰ ਕਹਿੰਦੀ ਆ ਕਿ ਆ ਜਿਹੜੇ ਚਾਲੀ ਪੰਜਾਹ ਬੰਦੇ ਨੇ ਤੁਹਾਡੇ ਤੋਂ ਸੂਤ ਨਹੀਂ ਹੁੰਦੇ। ਕੀ ਜਦੋਂ ਗੋਲੀਆਂ ਦੇ ਨਾਲ ਲੋਕ ਫੱਟੜ ਹੋ ਗਏ ਸੀ ਤੇ ਹਜੇ ਕਿਹੜੀ ਕਸਰ ਰਹਿ ਗਈ ਸੀ ਬਈ? ਫਿਰ ਤਾਂ ਕਸਰ ਇਹੀ ਰਹਿੰਦੀ ਸੀ ਕਿ ਇਹਨਾਂ ਲੋਕਾਂ ਦੀਆਂ ਉੱਥੇ ਲਾਸ਼ਾਂ ਗਲੀਆਂ 'ਚ ਪਈਆਂ ਹੁੰਦੀਆਂ ਤੇ ਇਹਦੇ ਕਾਲਜੇ ਤੇ ਫੇਰ ਠੰਡ ਪੈਣੀ ਸੀ ਐਸਐਸਪੀ ਫਰੀਦਕੋਟ ਦੇ। ਫੇਰ ਇਹਨਾਂ ਨੂੰ ਲੱਗਣਾ ਸੀਗਾ ਕਿ ਠੀਕ ਆ, ਅਸੀਂ ਗਮਦੂਰ ਦੀ ਮਦਦ ਕਰਨ ਲੱਗੇ ਸੀ ਤੇ ਜਿਸ ਤਰ੍ਹਾਂ ਦਾ ਗਮਦੂਰ ਚਾਹੁੰਦਾ ਸੀ ਉਸ ਤਰ੍ਹਾਂ ਦਾ ਕਰਤਾ। ਫਿਰ ਜਿਹੜੀ ਗਮਦੂਰਕਿਆਂ ਤੋਂ ਕਸਰ ਰਹੀ ਉਹ ਇੱਥੋਂ ਦੀ ਪੁਲਿਸ ਨੇ ਕੱਢੀ ਕਿ ਮਜ਼ਦੂਰਾਂ ਤੇ ਅੰਨਾ ਤਸ਼ੱਦਦ ਢਾਇਆ। ਪਹਿਲਾਂ ਪਿੰਡ ਦੇ ਵਿੱਚ ਕੁੱਟੇ ਗਏ, ਕਿਸੇ ਔਰਤ ਨੂੰ ਨਹੀਂ ਬਖਸ਼ਿਆ, ਕਿਸੇ ਬਜ਼ੁਰਗ ਨੂੰ ਨਹੀਂ ਬਖਸ਼ਿਆ, ਕਿਸੇ ਬੱਚੇ ਨੂੰ ਨਹੀਂ ਬਖਸ਼ਿਆ, ਕਿਸੇ ਨੌਜਵਾਨ ਨੂੰ ਨਹੀਂ ਬਖਸ਼ਿਆ, ਤੇ ਉਸ ਤੋਂ ਬਾਅਦ ਥਾਣਿਆਂ ਦੇ ਵਿੱਚ ਲਿਆ ਲਿਆ ਕੇ ਜਿਹੜਾ ਉੱਥੇ ਅੰਨਾ ਤਸ਼ੱਦਦ ਆ ਜਿਹੜਾ ਉਹ ਲੋਕਾਂ ਦੇ ਉੱਪਰ ਕੀਤਾ ਗਿਆ।
ਫਿਰ ਇੱਥੇ ਹੀ ਗੱਲ ਨਹੀਂ ਮੁੱਕੀ, ਜਿਹੜੇ ਲੋਕਾਂ ਦੇ ਗਮਦੂਰ ਹਰਾਂ ਦੀਆਂ ਗੋਲੀਆਂ ਦੇ ਛਰੇ ਲੱਗੇ ਸੀ, ਉਹਨਾਂ ਦੇ ਇਲਾਜ ਕਰਾਉਣ ਦੀ ਬਜਾਏ ਫਰੀਦਕੋਟ ਦੀ ਐਸਐਸਪੀ ਦੇ ਕਹਿਣ ਤੇ ਜਿਹੜਾ ਉਹਨਾਂ ਨੂੰ ਸਿੱਧਾ ਜੇਲ੍ਹਾਂ ਦੇ ਵਿੱਚ ਸਿੱਟਿਆ ਗਿਆ, ਵੀ ਚਾਹੇ ਉੱਥੇ ਉਹ ਗੋਲੀਆਂ ਦੇ ਨਾਲ ਉਹਨਾਂ ਦੇ ਕਿਸ ਤਰ੍ਹਾਂ ਦਾ ਹਾਲਾਤ ਵੀ ਉਹਨਾਂ ਦੇ ਬਣ ਜਾਂਦੇ, ਚਾਹੇ ਮੌਤ ਵੀ ਹੁੰਦੀ, ਉਹ ਇਹਨਾਂ ਦੇ ਸਿਰ ਤੇ ਜਾਂ ਇਹਨਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕਣੀ ਸੀ, ਕਿਉਂਕਿ ਇਹ ਲੋਕ ਨਹੀਂ ਚਾਹੁੰਦੇ ਕਿ ਆਮ ਲੋਕਾਂ ਨੂੰ ਇਨਸਾਫ ਮਿਲੇ। ਇਹ ਲੋਕ ਆਮ ਲੋਕਾਂ ਨੂੰ ਖਤਮ ਕਰਨ ਵਾਲੇ ਪਾਸੇ ਹੀ ਲੱਗੇ ਹੋਏ। ਤੇ ਅਸੀਂ ਦੱਸਣਾ ਚਾਹੁੰਦੇ ਫਰੀਦਕੋਟ ਦੇ ਪ੍ਰਸ਼ਾਸਨ ਨੂੰ ਤੇ ਅਮੋਲਕ ਸਿੰਘ ਨੂੰ ਕਿ ਤੁਹਾਡਾ ਭੁਲੇਖਾ ਹੋਊਗਾ ਕਿ ਮਜ਼ਦੂਰਾਂ ਨੂੰ ਦਬਾ ਲਾਂਗੇ ਜਾਂ ਇਹਨਾਂ ਨੂੰ ਇਨਸਾਫ ਨਾ ਦੇਵਾਂਗੇ ਜਾਂ ਇਹ ਦੋ ਚਾਰ ਦਿਨ ਧਰਨੇ ਲਾ ਕੇ ਚੁੱਪ ਕਰਕੇ ਬੈਠ ਜਾਣਗੇ। ਇਹ ਅਮੋਲਕ ਦਾ ਤੇ ਗਮਦੂਰ ਦਾ ਤੇ ਐਸਐਸਪੀ ਫਰੀਦਕੋਟ ਦਾ ਭੁਲੇਖਾ ਹੋਊਗਾ। ਇਹ ਭੁਲੇਖਾ ਅਸੀਂ ਕੱਢ ਦੇਣੇ ਆ ਸਾਰੇ ਦੇ ਸਾਰੇ ਭੁਲੇਖੇ। ਜਦੋਂ ਤੱਕ ਚੰਦ ਭਾਨ ਦੇ ਮਜ਼ਦੂਰਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਦੋਂ ਤੱਕ ਐਕਸ਼ਨ ਕਮੇਟੀ ਜਿਹੜੀ ਉਹ ਚੁੱਪ ਕਰਕੇ ਨਹੀਂ ਬੈਠੂਗੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਮੋਲਕ ਸਿੰਘ ਦਾ ਜੀਣਾ ਹਰਾਮ ਵੀ ਜਿਹੜਾ ਉਹ ਜ਼ਰੂਰ ਕਰਾਂਗੇ ਤੇ ਉਹਨੂੰ ਸੁਪਨੇ ਦੇ ਵਿੱਚ ਵੀ ਜਿਹੜੀ ਚੰਦ ਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਉਹ ਡਰਾਇਆ ਕਰੂਗੀ। ਜਿਹੜਾ ਉਹ ਕਹਿੰਦਾ ਨਾ ਕਿ ਗਮਦੂਰ ਨੇ ਮਾਫੀ ਨਹੀਂ ਮੰਗਣੀ, ਗਮਦੂਰ ਦੀ ਥਾਂ ਮਾਫੀ ਮੈਂ ਮੰਗੂੰਗਾ, ਤੇ ਪੁੱਤ ਮੇਰਿਆ ਤੂੰ ਬੌੜੀਆਂ ਪਾ ਪਾ ਕੇ ਕਿਹਾ ਕਰੇਗਾ ਕਿ ਚੰਦ ਭਾਨ ਦੇ ਵਿੱਚ ਗੁੰਡਾਗਰਦੀ ਮੈਂ ਹੀ ਕਰਵਾਈ ਸੀ ਗਮਦੂਰ ਹਰਾਂ ਨੂੰ ਕਹਿ ਕੇ, ਤੇ ਤਾਂ ਹੀ ਜਿਹੜਾ ਇੱਥੋਂ ਤੱਕ ਕਲੇਸ਼ ਵਧਿਆ। ਹਾਂ, ਇਹ ਗੱਲ ਠੀਕ ਆ ਜਿਹੜੀ ਅਮੋਲਕ ਸਿੰਘ ਕਹਿੰਦਾ ਕਿ ਮੈਂ ਮਾਫੀ ਮੰਗ ਲਈ ਨਾ, ਮਾਫੀ ਤੇਰੇ ਤੋਂ ਵੀ ਮੰਗਵਾਵਾਂਗੇ, ਮੰਗਵਾਵਾਂਗੇ ਉਨੀ ਜਿੰਨਾ ਤੂੰ ਕਰਤੂਤ ਕੀਤੀ ਆ। ਜਿਹੜੀ ਤੂੰ ਕਰਤੂਤ ਕਰ ਰਿਹਾ ਕਿ ਪੁਲਿਸ ਨੂੰ ਕਹਿ ਕਹਿ ਕੇ ਉਹਨਾਂ ਤੇ ਕਾਰਵਾਈ ਨਹੀਂ ਹੋਣ ਦਿੰਦਾ, ਜਾਂ ਉਹਨਾਂ ਨੂੰ ਕਹਿ ਕੇ ਗਮਦੂਰੇ ਵਰਗਿਆਂ ਨੂੰ ਤੇ ਮਜ਼ਦੂਰਾਂ ਤੇ ਗੋਲੀਆਂ ਚਲਵਾਈਆਂ ਸੀ, ਮਜ਼ਦੂਰਾਂ ਦੇ ਘਰ-ਬਾਰ ਤੜਾਏ ਸੀ, ਜਾਂ ਪੁਲਿਸ ਨੂੰ ਕਹਿ ਕੇ ਮਜ਼ਦੂਰਾਂ ਤੇ ਤਸ਼ੱਦਦ ਢਾਇਆ ਸੀ, ਉਸ ਚੀਜ਼ ਦੀ ਮਾਫੀ ਪੁੱਤ ਤੇਰੇ ਤੋਂ ਵੀ ਮੰਗਵਾਵਾਂਗੇ ਤੇ ਤੂੰ ਉਹ ਮਾਫੀ ਭੱਜ ਭੱਜ ਮੰਗੇਗਾ ਵੀ। ਤੇ ਤੇਰਾ ਉਹ ਜਿਹੜਾ ਆਕਾ ਗਮਦੂਰਾ ਤੇ ਜੈਜੀ, ਉਹ ਵੀ ਯਾਦ ਰੱਖ ਲੈਣ, ਜਿੰਨਾ ਸਮਾਂ ਮਰਜ਼ੀ ਭੱਜ ਲੈਣ, ਆਖਰ ਨੂੰ ਕਹਿੰਦੇ ਹੁੰਦੇ ਨਾ ਕਿ ਭੌਂ ਝੌਂ ਕੇ ਖੋਤੀ ਜਿਹੜੀ ਉਹ ਬੋਹੜ ਥੱਲੇ ਆਉਂਦੀ ਆ, ਤੇ ਇਹ ਵੀ ਖੋਤੀਆਂ ਜਿਹੜੀਆਂ ਇਹਨਾਂ ਨੂੰ ਬੋਹੜ ਥੱਲੇ ਆਉਣਾ ਹੀ ਪੈਣਾ ਆਖਰ ਨੂੰ। ਆਖਰ ਨੂੰ ਆ ਕੇ ਇਹਨਾਂ ਮਜ਼ਦੂਰਾਂ ਅੱਗੇ ਇਹਨਾਂ ਨੂੰ ਝੁਕਣਾ ਪੈਣਾ, ਫੇਰ ਹੀ ਇਹ ਮਸਲਾ ਕਿਸੇ ਪਾਸੇ ਲੱਗਣਾ। ਤੇ ਓਨਾ ਸਮਾਂ ਜਿੱਥੇ ਮਰਜ਼ੀ ਭੱਜ ਲੈਣ, ਚਾਹੇ ਹਾਈ ਕੋਰਟ ਛੱਡ ਕੇ ਸੁਪਰੀਮ ਕੋਰਟ ਦੇ ਵਿੱਚ ਵੀ ਆ ਜਾਣ, ਇਹਨਾਂ ਦਾ ਖਹਿੜਾ ਨਹੀਂ ਛੱਡਾਂਗੇ। ਧੰਨਵਾਦ ਸਾਥੀਓ।